ਡਬਲ ਬੈਂਚ ਵੱਲੋਂ ਵੱਡੀ ਖਬਰ, ਕਿ ਪੰਜਾਬ ਦੇ ਮੁਲਾਜ਼ਮਾਂ ਨੂੰ 11% ਡੀਏ ਅਤੇ 18,228 ਕਰੋੜ ਰੁਪਏ ਦੇ ਏਰੀਅਰ ਦੀ ਖੁਸ਼ਖਬਰੀ ਮਿਲੇਗੀ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਮੁਲਾਜ਼ਮਾਂ ਲਈ ਇੱਕ ਚਰਚਿਤ ਮਾਮਲੇ ਵਿੱਚ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਇਹ 53% ਡੀਏ ਅਤੇ 14,799 ਕਰੋੜ ਰੁਪਏ ਦੇ ਬਕਾਏ ਲਈ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਹੋਵੇਗਾ। ਇਹ ਸਵਾਲ ਹੁਣ ਹਰ ਕਿਸੇ ਦੀ ਜ਼ੁਬਾਨ ਤੇ ਹੈ। ਸੂਤਰਾਂ ਅਨੁਸਾਰ ਇਹ ਮੰਨਿਆ ਜਾ ਰਿਹਾ ਹੈ ਕਿ ਡਬਲ ਬੈਂਚ ਵੱਲੋਂ ਪੰਜਾਬ ਦੇ ਮੁਲਾਜ਼ਮਾਂ ਲਈ ਵੱਡਾ ਫੈਸਲਾ ਜਾਰੀ ਕੀਤਾ ਜਾ ਸਕਦਾ ਹੈ। ਸਿੰਗਲ ਬੈਂਚ ਵੱਲੋਂ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਪਿਛਲੇ 3.5 ਸਾਲਾਂ ਦੇ ਖਰਚਿਆਂ ਦਾ ਵੇਰਵਾ ਸਪਸ਼ਟ ਕਰਨ ਲਈ ਕਿਹਾ ਗਿਆ ਸੀ, ਪਰ ਕੀ ਪੰਜਾਬ ਸਰਕਾਰ ਡਬਲ ਬੈਂਚ ਵਿੱਚ ਕੋਈ ਮਜ਼ਬੂਤ ਸਪਸ਼ਟੀਕਰਨ ਦੇ ਪਾਵੇਗੀ? ਸਿੰਗਲ ਬੈਂਚ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕੀਤਾ ਸੀ ਕਿ ਡਬਲ ਬੈਂਚ ਵੀ ਉਹੀ ਪੱਖ ਜਤਾਉਂਦਾ ਨਜ਼ਰ ਆਏਗਾ, ਜਦੋਂ ਕਿ ਸਰਕਾਰ ਨੇ ਸਿਰਫ ਅਗਲੀਆਂ ਤਰੀਕਾਂ ਦੀ ਮੰਗ ਕੀਤੀ। ਕਿ ਇਸ ਰਵੱਈਏ ਕਾਰਨ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਹੋਣਾ ਲਾਜ਼ਮੀ ਹੋਵੇਗਾ। ਹਾਲਾਂਕਿ ਮੁਲਾਜ਼ਮਾਂ ਵਿੱਚ ਆਸ ਹੈ ਕਿ ਡਬਲ ਬੈਂਚ ਫੈਸਲਾ ਜਲਦੀ ਸੁਣਾਵੇਗੀ, ਪਰ ਕੀ ਇਹ ਫੈਸਲਾ ਤੁਰੰਤ ਆਉਣ ਵਾਲਾ ਹੈ ਜਾਂ ਅਜੇ ਹੋਰ ਤਰੀਕਾਂ ਲੱਗਣਗੀਆਂ? ਇਹ ਸਵਾਲ ਹਰ ਇੱਕ ਮੁਲਾਜ਼ਮ ਲਈ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਪੰਜਾਬ ਸਰਕਾਰ ਨੇ ਨਾ ਸਿੰਗਲ ਬੈਂਚ ਵਿੱਚ ਕੁਝ ਢੁਕਵਾਂ ਜਵਾਬ ਦਿੱਤਾ, ਨਾ ਹੀ ਡਬਲ ਬੈਂਚ ਵਿੱਚ ਮਜ਼ਬੂਤ ਪੱਖ ਪੇਸ਼ ਕੀਤਾ। ਕੀ ਇਹ ਸਰਕਾਰ ਦੀ ਢਿੱਲ ਜਾਂ ਮਾਮਲੇ ਨੂੰ ਟਾਲਣ ਦੀ ਕੋਸ਼ਿਸ਼ ਮੰਨੀ ਜਾ ਸਕਦੀ ਹੈ? ਅਗਲੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਤੁਹਾਡਾ ਕੀ ਵਿਚਾਰ ਹੈ ਕਿ ਤੁਹਾਡੇ ਹਿਸਾਬ ਨਾਲ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਹੋਵੇਗਾ? ਆਪਣੀ ਰਾਏ ਸਾਂਝਾ ਜ਼ਰੂਰ ਕਰਨਾ।